ਤੇ ਇਸ ਤੇ ਨੇ ਘਰ ਗਏ ਨੇ ਤੇ دارو ਤੇ ਡਿਸਕਲੋਜ਼ਿੰਗ देयर ਆਇਡੈਂਟੀ विदाउट एनी सब्सਟ੍ਰੈਂਟ ਇਹਨਾਂ ਨੇ ਮਜੀਠੀਆ ਸਾਹਿਬ ਦੇ ਘਰ ਜਾ ਕੇ ਸੱਚ ਸ਼ੁਰੂ ਕਰ ਦਿੱਤਾ ਤੇ ਮਜੀਠੀਆ ਸਾਹਿਬ ਨੇ ਉਹਨਾਂ ਦੇ ਪਰਿਵਾਰ ਨੇ ਇੱਕੋ ਗੱਲ ਕਹੀ ਤੁਸੀਂ ਸਾਨੂੰ ਆਪਣੀ ਆਇਡੈਂਟੀਟੀ ਦਾ ਡਿਸਕਲੋਜ਼ ਕਰੋ ਤੁਸੀਂ ਪਲੇਨ ਕਲੋਜ਼ ਤੋਂ ਤੇ ਜੇ ਅਸੀਂ ਸਪੈਕਟਲੀ ਕਾਨੂੰਨ ਦੇ ਮੁਤਾਬਕ ਚਾਈਏ ਤਾਂ ਜਿਹੜੇ ਤੋ ਕਿ ਮਜੀਤਿਆ ਸਾਹਿਬ ਜੈਕਸਲੋਡਿੰਗ ਪ੍ਰੋਟੈਕਟਿਵ ਨੇ ਉਹਨਾਂ ਦੇ ਘਰ ਜਾ ਕੇ ਕੋਈ ਨੋਪਰੇ ਬੰਦੇ ਵਿਦਾਊਟ ਡਿਸਕਲੋਡਿੰਗ ਆਈਡੈਂਟੀਟੀ ਜਾਣਦੇ ਨੇ ਉਹ ਕੋਈ ਵੀ ਮੈਸੀਵਸ ਹੋ ਸਕਦਾ ਕੋਈ ਉਹਨਾਂ ਨੂੰ ਨਿਸ਼ਾਨ ਬਚਾਉਣ ਵਾਲਾ ਵੀ ਹੋ ਸਕਦਾ ਤੇ ਉਹਨਾਂ ਨੇ ਪੁੱਛਣਾ ਫਾਰਮ ਦਿੱਤਾ ਕਿ ਜੇ ਕੋਈ ਆਇਓ ਬਾਈ ਹੋਵੇ ਆਪਣੀ ਆਈਡੀ ਤੇ ਰੱਖਾਉ ਉਹ ਸਾਰੇ ਪਲੇਨ ਕਲੋਸ ਨਾਮ ਆਫ ਪ੍ਰੋਜੈਕਸ਼ਨ ਜੁੜੀ ਹੋਆ ਫਾਰਮ ਭਾਂਦਾ ਕਾਇਆ ਜੀ ਕਹਿੰਦੇ ਮੰਗੇ ਕਰਤਾ ਜੀਆ ਉਹ ਲਾ ਦੇ ਰੈਗੂਲਰ ਰਿਸਪਾਸ ਦਾ ਪਛਾਤਾ ਲਾ ਲਓ ਕੋਰਸ ਵਾਲੇ ਦੇ ਜਿਹੜੇ ਪਲੇ ਪ੍ਰੋ ਸੀ ਗਏ ਆ ਪਰ ਅਰੰਗੀ ਗੱਲ ਕਹਿੰਦੇ ਬਲੀਸ਼ਿਆ ਸਾਹਿਬ ਨੇ ਪਰਚਾ ਕਰਤਾ ਸੀ ਕੱਲ ਕਿ ਇਹਨਾਂ ਨੇ ਨਾ ਜੀ ਉਸ ਦੇ ਕਾਬੂ ਨਹੀਂ ਕਰ ਪਾਇਆ ਮੈਂ ਇਸ ਕੋ ਗੱਲ ਸਰਕਾਰ ਨੂੰ ਲਿਆਉਂਦਾ ਇਸ ਇਹ ਜਿਹੜਾ ਕੰਮ ਆ ਨਾ ਇਹ ਬੜਾ ਤੁਹਾਨੂੰ ਨਾ ਜੀਆ ਘੰਡਾ ਲੰਘਾ ਨਾ ਦੋੜਨੀ ਆਪਣੀ ਹੋ ਜਾਂਦੀ ਹੈ। ਇਹ ਕੰਮ ਚ ਨਾ ਹੋ। ਨੁਕਸਾਨ ਹੋਊ। ਲੋਕੀ ਤੁਹਾਨੂੰ ਸਾਰੇ ਯਾਦ ਲੁਧਿਆਣੇ ਵਿੱਚ ਰੈਸਤਾ ਤੁਹਾਨੂੰ ਤਾਂ ਹੀ ਪ੍ਰੈਸ ਕਾਨਫਰੰਸ ਉਹ ਲੁਧਿਆਣਾ ਕੀਤੀ ਹੈ ਤੇ ਅੱਜ ਦੀ ਜਿੱਤ। ਇਹ ਜਦੋਂ ਪਾਸ ਕੀਤਾ ਅੱਗੇ ਲਿਖਣਾ ਸੜਾ ਨਹੀਂ ਹੈ। ਤੇ ਅੱਜ ਯੂਨੀਅਨ ਮਿਨਿਸਟਰ ਨੇ ਜਗਨਰੇਸ਼ ਮਿੱਤੂ ਨਾਲ ਇਹ ਮੈਡੀਕਲੀਕਲ ਜੋ ਐਸਪੀ ਪਰ ਰੋਕਿਆ ਕਿ ਮੈਂ ਤੈਨੂੰ ਭਾਰਤ ਪੁੱਤਰ ਨੂੰ ਲਿਜਾਣ ਨਹੀਂ ਦੇਣਾ। ਹੋਰ ਤਾਂ ਕੁਛ ਨਾ ਹੋਇਆ। ਜਿੱਥੇ ਐਗਜ਼ੈਕਟ ਰਿਸਟ੍ਰਕਸ਼ਨ ਕੀਤੀ ਗਈ ਜਿੱਥੇ ਉਹਨਾਂ ਉਹਨਾਂ ਦੇ ਬਿਚੀਂ ਮੋਰ ਤੋਂ ਲਾਇਓ ਯੂਨੀਫਾਰਮ ਸੀ ਇਹ ਉਹ ਇਹਦਾ ਨਤੀਜਾ ਮਤਲਬ ਇਹਦਾ ਇੱਕੋ ਹੀ ਨਿਕਲਿਆ ਕਿ ਸਰਦਾਰ ਵਿਕਰਮ ਸਿੰਘ ਜੀ ਕੀਆ ਸਰਦਾਰ ਦੇ ਟੈਰਰ ਬਣ ਗਿਆ ਉਹਨਾਂ ਨੂੰ ਮਹਿਸੂਸ ਹੁੰਦਾ ਕਿ ਜੇ ਵਿਕਰਮ ਸਿੰਘ ਜੀ ਕੀਆ ਐਜ਼ ਅ ਗਰੀ ਸਿਟੀਜਨ ਪੰਜਾਬ ਪੰਜਾਬ ਦੇ ਪਿੰਡਾਂ ਦੇ ਸ਼ਹਿਰ ਦੇ ਸਰਕਾਰ ਦੇ ਡਰੂ ਆ ਖਾਟਾ ਮਿਲਣਾ ਕਰਾਜੋ ਉੱਪਰ ਹੋਣੀ ਇਹ ਉਸ ਕਰਕੇ ਹੁਣ ਉਹਨਾਂ ਦੀ ਮੈਕਸੀਮਮ ਕੋਸ਼ਿਸ਼ ਇਹ ਹੈ ਕਿ ਬਾਈ ਰੋਕ ਤੋਂ ਉੱਤਰੋ ਜਿਸੇ ਨਾ ਕਿਸੇ ਤਰ੍ਹਾਂ ਕਿਸੇ ਨਾ ਕਿਸੇ ਤਰ੍ਹਾਂ ਉਲਝਾਈ ਰੱਖੇ। ਨਾਰੇ ਵਿੱਚ ਦੂਸਰਾ ਇਹਦਾ ਧਾਰਮੇ ਸਮਝਣਾ ਹੈ। ਤੇ ਬੀਬਾ ਗਰੀਬ ਨੇ ਚਤਿੱਗੜ੍ਹ ਐਂਟਰਸਟੇਸ਼ਨ ਨੂੰ ਉਸ ਦੇ ਜੇਸਟ ਪਲੇਸ ਦੇ ਜਿਸ ਤੱਕ ਅਮੀਸ਼ ਕਰ ਦਿੱਤੀ ਹੈ। ਉਹਦੇ ਲਈ ਇਹ ਕਾਊਂਟਰ ਪ੍ਰੈਸ਼ਰ ਖੜਾ ਕਰਕੇ ਕਿ ਮੇਰੇ ਤੁਸੀਂ ਕੇਸ ਕਰਾਉਣਾ ਕਿਉਂਗੀ ਉਹ ਕੇਸ ਰਜਿਸਟਰ ਹੋ ਜਾਣਾ ਉਸ ਕਾਰਦੀ ਅਲੋਟੀ ਵਿਭਾਗਨੀਤਕ ਔਰ ਐਮ.ਐਲ.ਏ ਮਜੀਠਾ ਦੇ ਉਹ ਅਗਰਸਰ ਸਾਹਿਬ ਨੇ ਟੀਵੀ ਵਿੱਚ ਕੈਚ ਹੋਈ ਹਰ ਚੀਜ਼ ਤੇ ਉਹ ਅਗਰਸਰ ਸਾਹਿਬ ਨੇ ਉਹਨਾਂ ਦੇ ਘਰ ਬਿਨਾ ਬਰਖਤਾ ਤੋਂ ਬਿਨਾ ਕਨਿਪ ਔਰ ਮਜੀਠਿਆ ਦੇ ਕੇਸ ਦੇ ਇਹਨਾਂ ਨੇ ਕ੍ਰਿਮੀਨਲ ਪ੍ਰੈਸ ਪਾਸ ਕੀਤਾ ਤੋ ਮੈਂ ਗੱਲ ਬੜੀ ਸਾਦੇ ਤੁਹਾਡੇ ਸਾਹੇ ਕੋ ਗੱਲ ਕਰਨੀ ਚਾਹੁੰਦਾ ਸਰਕਾਰ ਨੂੰ ਕਿੰਨਾ ਜ਼ਗਾਦੀ ਬੜੀ ਸਰਕਾਰ ਆਈ ਜਿਸ ਦੇ ਚੇਤੇ ਗਾਂਧੀ ਨੇ ਆਪਣੇ ਸਰਵਾਈਵਲ ਲਈ ਕੋਸ਼ਿਸ਼ ਕੀਤੀ ਤੇ ਮੈਂ ਐਮਰਜੈਂਸੀ ਲਾਗਾ ਕਾਨੂੰਨ ਖਤਮ ਕਰਨਾ ਫੰਡਮੈਂਟਲ ਰਾਈਟਸ ਖਤਮ ਕਰਨਾ ਉਹਦਾ ਨਤੀਜਾ ਕੀ ਹੋਇਆ ਕਿ ਕਾਂਗਰਸ ਵੀ ਖਤਮ ਹੋ ਗਈ ਤੇ ਜਨਤਾ ਪਾਰਟੀ ਜਾ ਉਹਦੇ ਕੋਲ ਚ ਗਈ ਇਹ ਸਰਕਾਰ ਆਮ ਆਦਮੀ ਪਾਰਟੀ ਦੀ ਕਿਵੇਂ ਕੱਲ ਪਹੁੰਚਾਈ ਸੀ ਕਿ ਕਿ ਅਸੀਂ ਜਿਹੜੇ ਚਾਹ ਦੂਸਰੀਆਂ ਪਾਰਟੀਆਂ ਸਰਕਾਰਾਂ ਨੇ ਉਹਨਾਂ ਚ ਸੁਣਵਾਈ ਨਹੀਂ ਹੁੰਦੀ ਸੁਣੀ ਦਾ ਰਾਜ ਨਹੀਂ ਰਹਿੰਦਾ ਤੱਕਾ ਹੁੰਦਾ ਲੋਕਾਂ ਦੀ ਗੱਲ ਨਹੀਂ ਸੁਣੀ ਜਾਂਦੀ ਪਰ ਜਿਹੜੇ ਇਹਨਾਂ ਨੇ ਆ ਕੇ ਚਾਹ ਜਰਾਤਾ ਇਹਨਾਂ ਨੇ ਆਪਣੇ ਆਪ ਨੂੰ ਇੰਨਾ ਬੁਰੀ ਤਰ੍ਹਾਂ ਖੁਸ਼ ਕਰਦਾ ਤੇ ਮੈਂ ਸਮਝਦਾ ਕਿ ਇਹਨਾਂ ਨੂੰ ਇੱਕ ਵਾਰ ਦੋ ਬੜੀ ਜਿਹੀ ਨਾ ਚੜੀ ਚੋਣਾ ਕਿ ਸ਼ਹਿਰ ਨੂੰ ਇਸ ਤਰ੍ਹਾਂ ਦੇ ਕੋਣ ਇਹ ਸਰਦਾਰ ਬਿਕਰਮ ਸਿੰਘ ਨੂੰ ਨਿਊਜ਼ੀਆ ਲੜਾਈ ਕਰਨੀ ਚਾਹੀਦੀ ਹੈ ਇਹ ਲੜਾਈ ਸ਼ੁਰੂ ਨਹੀਂ ਕਾਫੀ ਗੱਲ ਰਹੀ ਹੈ ਕਾਜੀ ਦਾ ਜਿੰਮੇਵਾਰ ਨਾ ਕਿ ਕਾਰਨ ਨੂੰ ਪੜਾਏ ਤੇ ਕਿਸੇ ਵੀ ਤਰ੍ਹਾਂ ਸਰਕਾਰ ਨੂੰ ਉਹਨਾਂ ਦੇ ਈਵਲ ਡਿਜ਼ਾਈਨਸ ਵਿੱਚ ਵਰਨਾ ਹਟ ਕੇ ਅਦਰ ਟੂ ਕੇਸ ਰਜਿਸਟਰ ਕਰਕੇ ਮਜੀਦਿਆ ਸਾਹਿਬ ਨੂੰ ਨੀਮਾ ਦਿਖਾ ਕੇ ਜਾਂ ਦਿਖਾ ਕੇ ਆਪਣੀ ਮੋਟੀ ਬਣਾਉਣ ਦੀ ਕੋਸ਼ਿਸ਼ ਕਰਕੇ ਉਹ ਮਾਸ ਇਸ ਤੇ ਗ੍ਰੈਂਡ ਨਾ ਜਿਲ੍ਹਾ ਅਫਸਰ ਦਾ ਜਿਹਾ ਪੜੀ ਅੱਗੇ ਗਣਕ ਰੱਖਣਾ ਨਹੀਂ ਚਾਹੀਦਾ ਜਨਤਾ ਸਾਹਮਣੇ

ਬਹੁਤ ਮੋੜਾ ਕਰਤਾ ਵੀ ਨਹੀਂ ਕਰ। ਇਸ ਕਰਕੇ ਇਹ ਤੋਂ ਪਤਾ ਲੱਗਦਾ ਕਿ ਸਰਕਾਰ ਕਿੰਨੇ ਇਹੇ ਤੱਤੇ ਨਿਕਾੜਦਾ। ਜਿਹੜਾ ਗਲਵਤ ਸਾਹਿਬ ਨੇ ਇੱਕ ਸੈਟਿੰਗ ਐਮਐਨਏ ਦੇ ਘਰ ਦੇ ਵਿੱਚ ਇੱਕ ਸਪੈਸਿਫਿਕ ਗੱਲ ਕੀਤੀ ਹੈ। ਉਹ ਤਾਂ ਅਗਲੇ ਦਿਨਾਂ ਜਿਹੜੇ ਤੋਂ ਟਿਕਾਣੇ ਦੇ ਵਿੱਚ ਕਾਇਮ ਕੀਤੀ ਹੈ। ਉਸ ਤੋਂ ਵੀਰ ਸਿੰਘ ਬਾਦੂਨ ਸਾਹਿਬ ਨੇ ਵਰਦਨ ਸਾਹਿਬ ਨੂੰ ਸਲਾਮੀ ਮਨਿਆ ਸੀ। ਪਹਿਲਾਂ ਸਾਡੀ ਪੀਟੀ ਸੀ। ਕਵੈਦਰ ਸਾਹਿਬ ਤੋਂ ਥੋੜੇ ਜਿਹੇ ਹੱਲ ਇਸ਼ੂ ਹੋਣ ਕਰਕੇ ਉਹਨੇ ਗਿਆ ਸੀ ਕਿ ਹਸਤਾ ਨੂੰ ਹਾਲੇ ਉਪਰਕਟ ਨਹੀਂ ਬੰਨ੍ਹਦੇ ਉਹਦੇ ਤੇ ਡੈਲੀਗੇਸ਼ਨ ਜਿਹੜਾ ਪ੍ਰਧਾਨ ਦੀ ਅਧਵਾਇ ਤੇ ਬਿਚਰ ਜਾ ਵੀ ਰਿਹਾ ਸਾਡਾ ਅਖਲੇ ਅਸੀਂ ਇਹ ਜੀ ਕਿ ਕੋਈ ਜਿਹੜਾ ਇਸ਼ੂ ਆਵੇ ਇਹਨੂੰ ਨਾਈਟਰੀ ਲੈਣਾ ਹੈ ਹਰ ਚੀਜ਼ ਨੂੰ ਅਸੀਂ ਜਿਹੜਾ ਲੌਜੀਕਲ ਸਪੋਰਟ ਤੱਕ ਲੈ ਕੇ ਜਾਵਾਂਗੇ ਕਿਉਂਕਿ ਠੀਕ ਹੈ ਸਰਕਾਰ ਦਾ ਜੋਰ ਲੱਗਿਆ ਕਿ ਹਰ ਚੈਨਲ ਨੂੰ ਜਿਹੜਾ ਫੋਕਸ ਕਰਕੇ ਕਿ ਹਰ ਜੇਕਰ ਵੀ ਚਾਹਤ ਨੂੰ ਜਿਹੜਾ ਉਹਨੂੰ ਰੰਗ ਕਰਤੇ ਲੱਗੇ ਹੋਇਆ ਵੀ ਟਾਈਮ ਲੱਗੇ ਪਰ ਇਹ ਸਾਰੀਆਂ ਟੀਕਾਂ ਕਿਹੜੀਆਂ ਪ੍ਰੋਟੋਕੋਲ ਮੁਤਾਬਿਕ ਟੀਕੇ ਕਰਦੇ ਪੈਗੇ। ਦੂਜੀ ਜਿਹੜੀ ਗੱਲ ਹੈ ਇਹ ਮੈਨੂੰ ਸਮਝ ਨਹੀਂ ਆਉਂਦੀ ਕਿ ਡੋਕਾਂ ਦੇ ਐਕਟ ਵੀ ਵੱਡੀ ਸ਼ਹਿਰੀ ਇਹ ਸਰਕਾਰ ਨੂੰ ਦਿੱਤੇ। ਹੱਦ ਹਾਲਾਤ ਇਹ ਆ ਕਿ ਹੌੜੀ ਹੌੜੀ ਇੱਕ ਇੱਕ ਕਰਕੇ ਕਿ ਜਿੱਥੇ ਕਿਤੇ ਪੰਜਾਬੀ ਦਾ ਹੱਕ ਹੁੰਦਾ ਉਹਨਾਂ ਸਾਕਤ ਨੂੰ ਉਹ ਮੰਨ ਦਿੱਤਾ ਜਿੰਨਾ ਕਿ ਨੌکریاں ਦੇਣੀਆਂ ਤੇ ਦਿੱਲੀ ਤੋਂ ਜਿਹੜਾ ਸਟਾਫ ਵਿਹਲਾ ਹੋਇਆ ਉਹਨੂੰ ਸਰਕਾਰ ਪੈਦੀ ਜਿਹੜੀ ਪੇਪਰ ਤੇ ਇੰਸਟੈਟ ਕਿਸੇ ਨੂੰ ਕੰਪਲੀਟਿਊਸ਼ਨ ਦੇ ਵਿੱਚ ਕਿਸੇ ਨੂੰ ਸੀਆਹਾ ਹਾਊਸ ਦੇ ਵਿੱਚ ਕਿਸੇ ਨੂੰ ਕੋਈ ਯੂਨੀਵਰਸਿਟੀ ਦੇ ਵਿੱਚ ਪਿਆਰ ਕੇ ਆਤਰਾਂ ਦੇ ਨਾਲ ਜਿਹੜੇ ਸਾਡੇ ਪੰਜਾਬ ਦੇ ਲੋਕੀ ਆ ਉਹਨਾਂ ਦੇ ਮਿਹਨਤਾਂ ਨੂੰ ਕੋਈ ਉਜਾ ਹੁੰਦਾ ਜਿਹੜੇ ਸਾਡੇ ਬਿਹਨਤ ਕਰਕੇ ਕੋਈ ਟੈਂਟ ਵਾਲਾ ਕੋਈ ਸੌਂਡ ਵਾਲਾ ਕੋਈ ਦੁਜਾ ਰੋਟੀ ਖਾਂਦਾ ਸੀ ਉਹ ਵੀ ਸਿਸਟਮੇਟਿਕ ਬਣ ਗਿਆ ਕਿ ਸਾਰੇ ਪੈਕੇਜ ਬਣਾ ਕੇ ਦਿੱਲੀ ਦੀਆਂ ਕੰਪਨੀਆਂ ਆ ਜਾਂਦੀਆਂ ਪਿੱਛੇ ਕਿਸੇ ਨੇ ਹਾਈਲਾਈਟ ਨਹੀਂ ਕੀਤਾ ਸੀ ਜਾ ਕੇ ਕਿੱਥੇ ਰੈਲੀ ਹੋ ਰਹੀ ਸੀ ਆਪ ਦੀ ਜਨਰਲ ਕਰਨ ਉਹਨੇ ਇੱਕ ਇੱਕ ਚੀਜ਼ ਨੂੰ ਪੁੱਛੀ ਸੀ ਕਿ ਮਜ਼ਦੂਰ ਕਿੱਥੇ ਹੁੰਦੇ ਕਹਿੰਦੇ ਜੋ ਵੀ ਬਾਹਰ ਠੀਕ ਹੈ ਨਾ ਸਾਡੇ ਲੋਕਾਂ ਦਾ ਹੱਕ ਆ ਹੁਣ ਲੈਂਡਪੂਲਿੰਗ ਪੌਂਚੀ ਤੇ ਵਿੱਚ ਵੀ ਇਹੀ ਆ ਕਿ ਜਿਹੜੇ ਵੱਡੇ ਬਿਲਡਰ ਹੈ ਉਹ ਸਾਰੇ ਦਿੱਲੀ ਤੋਂ ਤੇ ਦੂਜੇ ਸ਼ਹਿਰਾਂ ਤੋਂ ਲਿਆ ਕੇ ਸਾਡਾ ਪੰਜਾਬ ਚ ਮਿਲਦਾ ਸਭ ਇਹ ਕਭ ਤੱਕ ਆਪਾਂ ਜਿਹੜਾ ਚਾਹਤਾ ਪਿਆ ਇਸ ਪਾਸੇ ਵੀ ਸਾਡੇ ਪੰਜਾਬ ਤੇ ਕੋਈ ਕੰਦਾ ਹੱਕ ਨਹੀਂ ਜਿਹੜੀਆਂ ਪੋਲੀਟੀਕਲ ਅਪਪਾਇੰਟਮੈਂਟ ਹੁੰਦੀਆਂ ਆਪ ਕੋਲੂਸ਼ਨ ਬੋਰਡ ਦਾ ਚੇਅਰਮੈਨ ਨਕਿਆ ਕੇ ਰੇਲਾ ਦਾ ਚੇਅਰਮੈਨ ਨਕਿਆ ਹੋਰ ਇਸ ਤਰ੍ਹਾਂ ਦੀਆਂ ਪਾਰਟਨਰਸ਼ਿਪੀਆਂ ਹੁੰਦੀਆਂ ਤੋਂ ਤੇ ਵੀ ਦਿੱਲੀ ਤੋਂ ਆ ਕੇ ਬੰਦੇ ਜਿਹੜੇ ਆ ਇਹ ਲੱਗਦੇ ਨੇ ਤੇ ਹੁਣ ਅਗਲਾ ਜਿਹੜਾ ਕਦਮ ਸਰਕਾਰ ਲੈ ਰਹੀ ਹੈ ਕਿ ਮੰਡੀ ਬੋਰਡ ਦੀਆਂ ਸੜਕਾਂ ਦਾ ਰਫੇਰ ਦਾ ਕੰਮ ਜਿਹੜਾ ਸ਼ੁਰੂ ਹੋਇਆ। 11-1200 ਕਰੋੜ ਦੇ ਟੈਂਡਰ ਲੱਗਣੇ ਆ। ਤੇ ਜਿਹੜੇ ਸਾਡੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਛੋਟੇ-ਛੋਟੇ ਠੇਕੇਦਾਰ ਆ। ਉਹਨਾਂ ਨੂੰ ਵਿਚਾਰੇ ਨੂੰ ਇਸ ਗੱਲ ਦਾ ਬੜਾ ਜਿਹੜਾ ਵੱਡੀ ਰਾਹਤ ਹੁੰਦੀ ਹੈ ਕਿ ਜਦੋਂ ਇੱਕ ਦਾ ਠੇਕਾ ਉਹਨਾਂ ਨੂੰ ਲੋਕਲ ਜਿੱਥੇ ਬੈਠੇ ਹੁੰਦੇ ਆ ਉਹ ਤੇ ਸਥਾਨਕ ਪੱਧਰ ਤੇ ਪੈਂਦਾ ਹੈ। ਤੇ ਆਪਣੀ ਮਿਹਨਤ ਦੇ ਨਾਲ ਉਹਨਾਂ ਦੀ ਰੋਟੀ ਰੋਟੀ ਚੱਲਦੀ ਹੈ। ਹੁਣ ਜਿਹੜਾ ਨਵਾਂ ਕੰਮ ਹੈ ਅਕਾਲ ਸਿਟੀਦਾਂ ਲਈ ਵੀ ਪ੍ਰੈਸ ਕਾਨਫਰੰਸ ਕੀਤੀ ਆ ਨਵਾਂ ਜਿਹੜਾ ਕੰਮ ਹੈ ਕਿ ਆਰਡਰ ਹੋ ਗਏ ਜਿਹੜੇ ਦਿੱਲੀ ਵਾਲਿਆਂ ਦੇ ਬੈਠੇ ਇੱਥੇ ਸੂਰ ਰਧਰ ਇੱਥੇ ਬੈਕ ਮੈਚ ਕੇ 50 ਕਰੋੜ ਤੋਂ ਘੱਟ ਕਿਸੇ ਦਾ ਟੈਂਡਰ ਨਹੀਂ ਲੱਗਣਾ ਤੇ ਭਾਵੇਂ ਸਾਰੇ ਜਿਹੜੇ ਦੇ ਕੰਮ ਇਕੱਠੇ ਕਰਨੇ ਪੈਣ ਤੇ ਭਾਵੇਂ ਉਸ ਤੋਂ ਵੀ ਨਾਲ ਅੱਗੇ ਦੂਰ ਜਾ ਕੇ ਕੰਮ ਜਿਹੜੇ ਇਕੱਠੇ ਕਰਨੇ ਪੈਣ ਉਹ ਟੈਂਡਰ ਜਿਹੜਾ ਹੈਗਾ ਉਹ ਸਿਰਫ 50 ਕਰੋੜ ਤੋਂ ਉੱਪਰ ਵਾਲੇ ਦੇ ਲੱਗੇਗਾ ਜਿਸ ਵਿੱਚ ਮੇਰੇ ਖਿਆਲ ਸਾਧਾ ਤਿਆਰ ਤੇ ਛੋਟੇ ਠੇਕੇਦਾਰ ਇਹਨਾਂ ਦੇ ਵਿੱਚ ਜਿਹੜਾ ਉਹ ਗੱਲ ਕਰੀਂ ਚ ਨਹੀਂ ਰਹਿ ਸਕਦਾ ਜਿਹੜਾ ਉਹਦਾ ਠੇਕਾ ਪਾ ਲੂਗਾ ਤੇ ਕੰਮ ਫੇਰ ਜਿਹੜੇ ਠੇਕੇਦਾਰ ਆਉਣੇ ਆ 12 ਠੇਕੇਦਾਰ ਆਉਣਗੇ ਉਹਨਾਂ ਨਾਲ ਕੋਟੇ ਰੇਟਾਂ ਹੋ ਜਾਣਗੇ ਵੱਧ ਰੇਟ ਤੇ ਉਹਨਾਂ ਨੂੰ ਟੈਂਡਰ ਦਿੱਤੇ ਜਾਣਗੇ ਤੇ ਕੰਮ ਉਹਨਾਂ ਨੇ ਫੇਰ ਬਣਾ ਬਣਾ ਕੇ ਜਿਹੜੇ ਸਾਡੇ ਪੰਜਾਬ ਦੇ ਬੈਂਕੀ ਠੇਕੇਦਾਰ ਹੈ ਇਹਨਾਂ ਦੇ ਕੋਲ ਇਹਨਾਂ ਨੂੰ ਜਿਹੜਾ ਲੈਬੋਰੇਟ ਦੇ ਕੇ ਇਹਨਾਂ ਕੋਲੋਂ ਕੰਮ ਕਰਾਉਣ ਕਹਿੰਦੇ ਆਪ ਉੱਥੇ ਦਫ਼ਤਰਾਂ 'ਚ ਬੈਠੇ ਜਿਹੜੇ ਸਾਰੇ ਆਹ ਉਹ ਮੋਡੀਆਂ ਜਿਹੜੀ ਆ ਉਹ ਕਮਾਈ ਕਰਦੇ ਇਸ ਕਰਕੇ ਸਾਧੂਮਤੀ ਸਾਹਿਬ ਨੂੰ ਕਹਿਣਾ ਕਿ ਬੜਾ ਮੋਟਾ ਪੰਜਾਬ ਦੇ ਲੋਕਾਂ ਦੇ ਉੱਤੇ ਜਿਨ੍ਹਾਂ ਨੇ ਇੰਨੀ ਵੱਡੀ ਤਾਕਤ ਦਿੱਤੀ ਆ ਕਿ ਲੇ ਕਾਰਨ ਤਾਂ ਦੱਸ ਇੱਕ ਹੀ ਸਾਡੇ ਜਿਹੜੇ ਪੰਜਾਬ ਦੇ ਢਿੱਗ ਨਾਲ ਐਨੇ